ਅੱਜ ਰਜਿੰਦਰਾ ਹੋਸਪੀਟਲ ਐਮਰਜੈਂਸੀ ਵਾਰਡ ਦੇ ਵਿੱਚ ਮਰੀਜ਼ ਨਾਲ ਹੋਈ ਕੁੱਟਮਾਰ। ਦੇਖੋ, ਲਾਈਵ ਤਸਵੀਰਾਂ ਨੇ, ਲਾਈਵ, ਬਿਲਕੁਲ ਲਾਈਵ। ਦੇਖ ਲਓ ਕਿਵੇਂ ਕੁੱਟਮਾਰ ਕਰ ਰਹੇ ਕਰ ਰਹੇ ਨੇ। ਉਹ ਦੇਖ ਲਓ ਮਰੀਜ਼ ਨਾਲ। ਐਮਰਜੈਂਸੀ ਵਾਰਡ ਦਾ ਹਾਲ ਹੈ ਇਹ, ਦੇਖ ਲਓ ਜੀ। ਦੇਖੋ ਐਮਰਜੈਂਸੀ ਵਾਰਡ ਦਾ ਹਾਲ ਪਟਿਆਲੇ ਰਜਿੰਦਰਾ ਹੋਸਪੀਟਲ। ਦੇਖ ਲਓ ਮਰੀਜ਼ ਨਾਲ ਕਿਵੇਂ ਕੁੱਟਮਾਰ ਹੋ ਰਹੀ ਆ। ਡਾਕਟਰ ਡਾਕਟਰ ਮੂਰਤ ਬਣੇ ਖੜੇ ਨੇ, ਕੋਈ ਇੱਥੇ ਸਿਕਿਉਰਿਟੀ ਗਾਰਡ ਨਹੀਂ ਹੈਗਾ। ਐਮਰਜੈਂਸੀ ਵਾਰਡ ਦਾ ਹਾਲ ਹੈ ਜੀ ਇਹ।